ਜੀ, Wada Depot ਨੇ ਸੂਟਾਂ ਦੇ ਰੇਟਾਂ 'ਚ ਪਾ ਤੇ ਪਟਾਕੇ, ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਕਰਦੇ। ਜਿਹੜੇ ਬਾਜ਼ਾਰ 'ਚ ਮਿਲਦੇ ਆ 500 ਦਾ ਇੱਕ, ਇੱਥੇ ਕਰਦੇ 500 ਦੇ ਦੋ ਰੇਟ।
ਇਹ ਸਾਰੇ ਫੈਕਟਰੀ ਰੇਟ ਤੇ ਸਮਾਨ ਮਿਲਦਾ ਪਿਆ 250 ਰੁਪਏ ਦੇ ਵਿੱਚ 5 ਮੀਟਰ ਕੱਪੜਾ ਚੁੰਨੀ ਨਾਲ ਆ।
ਹਾਂਜੀ,
ਸਭ ਤੋਂ ਵਧੀਆ ਵੈਰਾਈਟੀ ਬਾਜ਼ਾਰ ਦੀ ਲੁੱਟ ਤੋਂ ਬਚਣ ਲਈ ਜੇ ਤੁਸੀਂ ਆਣਾ ਤੇ 1000 ਰੁਪਏ ਦੇ ਵਿੱਚ ਚਾਰ ਸੂਟ ਆਉਂਦੇ ਹੈਗੇ ਆ। ਵੈਰਾਈਟੀ ਬਹੁਤ ਵਧੀਆ, ਕੱਪੜਾ ਕਾਟਨ, ਪਿਓਰ ਕਾਟਨ ਦੇ ਵਿੱਚ ਕੱਪੜਾ ਹੈਗਾ।
ਆਹ ਦੇਖੋ ਬੁਟੀਕਾਂ ਵਾਲੇ ਪੀਸ ਆ ਜਿਹੜੇ ਬਾਜ਼ਾਰ 'ਚ 8-800 ਦੇ, ਇੱਥੇ 700 ਦੇ ਦੋ ਦੇਣੇ ਆ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਵੈਰਾਈਟੀ, ਕਾਫੀ ਰੰਗ ਮਿਲ ਜਾਣੇ ਆ। 350 ਰੁਪਏ ਦਾ ਲਿਖ ਕੇ ਲਾਤਾ, ਬਹੁਤ ਸਾਰੇ ਰੰਗ ਡਿਜ਼ਾਈਨ ਇਹਦੇ ਵਿੱਚ ਆ ਚੁੱਕੇ ਹੈਗੇ ਆ।
ਬਾਜ਼ਾਰ 'ਚ ਕੱਲੀ ਕੱਲੀ ਦੁਕਾਨ ਤੇ ਘੁੰਮ ਕੇ ਦੇਖ ਲਓ, ਕੋਈ 1200, ਕੋਈ 1500 ਮੰਗੀ ਜਾਂਦਾ, ਕੋਈ 1000 ਮੰਗੀ ਜਾਂਦਾ। ਇੱਥੇ ਸਿਰਫ 450 ਰੁਪਏ ਦੇ ਵਿੱਚ ਹਰ ਸੂਟ ਦੀ ਫੋਟੋ ਨਾਲ ਆ, ਡਿਜ਼ਾਈਨ ਨਾਲ, ਡਿਜ਼ਾਈਨਰ ਸੂਟ ਹੈਗੇ ਆ ਬੁਟੀਕ ਤੇ। ਕੋਈ ਸੂਟ 1000 ਤੋਂ ਘੱਟ ਨਹੀਂ ਮਿਲਣਾ, ਸਿਰਫ 450 ਰੁਪਏ।
ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਹੇਜ ਦਾ ਕੱਪੜਾ ਲੈਣਾ, ਕੋਈ ਇਹਦਾ 1400, 1500, 1600 ਰੁਪਈਆ ਬਾਜ਼ਾਰ 'ਚ ਸੂਟਾਂ ਦੇ ਰੇਟ ਮੰਗਦੇ ਆ। ਇੱਥੇ 15, 16 16 ਸੂਟ 550 'ਚ ਮਿਲ ਜਾਣਾ। ਦਾਜ ਬੇਟ ਦਾ ਕੱਪੜਾ ਲੈਣਾ ਜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ 50,000 ਦਾ, Wada Depot ਸਿਰਫ 15,000 'ਚ ਦੇ ਦਿਆਂਗੇ।
ਦੇਖੋ ਜੀ, 10 ਰੁਪਏ ਨਾਲ ਸੂਟ ਇੱਥੇ 25 ਤੋਂ 30 ਹਜ਼ਾਰ ਸ਼ਾਮ ਤੱਕ ਵੇਚ ਕੇ ਜਾਈਦਾ। 10 ਰੁਪਏ ਨਾਲ ਹੀ ਬਹੁਤ ਪੈਸੇ ਬਚ ਜਾਂਦੇ, ਸੋ ਇਸ ਤੋਂ ਜ਼ਿਆਦਾ ਦੀ ਲੋੜ ਨਹੀਂ ਹੈਗੀ ਜੀ।
ਜੈਪੁਰੀ ਦੇ ਦੁਪੱਟੇ ਦੇਖ ਲਓ ਨਾ, 200, 250, 300 ਬਾਜ਼ਾਰ ਦਾ ਰੇਟ ਆ, ਪਰ ਸਾਡੇ ਕੋਲ ਆ ਜਾਓ ਸਿਰਫ 100 ਰੁਪਏ ਦਾ ਦੁਪੱਟਾ। ਇਹਦੇ ਵਿੱਚ ਵੀ ਦੇਖੋ ਸਾਈਜ਼ ਖੁੱਲੇ ਡੁੱਲੇ ਆ, ਰੰਗ ਕਾਫੀ ਆ, ਇਹ ਵੀ ਸਿਰਫ 100 ਰੁਪਏ 'ਚ।
ਸਿਰਫ 100 ਰੁਪਏ ਦੇ ਵਿੱਚ 250 ਰੁਪਏ ਦਾ ਦੁਪੱਟਾ ਸਿਰਫ 100 ਰੁਪਏ 'ਚ ਮਿਲੂਗਾ।
1695 ਵਾਲਾ ਇੱਥੇ 695 ਸੂਟ ਦੇਤਾ, ਇੱਕ ਸੂਟ ਪਿੱਛੇ 1000 ਰੁਪਏ ਦਾ ਫਾਇਦਾ ਤੁਹਾਡਾ।
ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ, ਕੋਈ 1200 ਨਹੀਂ, ਕੋਈ 1500 ਨਹੀਂ, ਸਿਰਫ ਆਪਾਂ ਦੇਣੇ ਹੈਗੇ 800 ਤੇ 95 ਚ।
ਸੋ ਹੁਣ ਤੁਹਾਨੂੰ 2-2000 ਰੁਪਇਆ ਖਰਚਣ ਦੀ ਲੋੜ ਹੀ ਹੈ ਨਹੀਂ, ਕਿਉਂਕਿ Wada Depot ਦੇ 2-2000 ਵਾਲੇ ਸੂਟ ਤੁਹਾਨੂੰ ਸਿਰਫ 895 ਦੇ ਵਿੱਚ ਮਿਲ ਰਹੇ ਆ। ਜੀ, Wada Depot ਨੇ ਸੂਟਾਂ ਦੇ ਰੇਟਾਂ 'ਚ ਪਾ ਤੇ ਪਟਾਕੇ, ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਕਰਦੇ। ਜਿਹੜੇ ਬਾਜ਼ਾਰ 'ਚ ਮਿਲਦੇ ਆ 500 ਦਾ ਇੱਕ, ਇੱਥੇ ਕਰਦੇ 500 ਦੇ ਦੋ। ਰੇਟ ਕੱਲਾ ਕੱਲਾ ਲਿਖ ਕੇ ਲਾਤਾ, ਸੂਟਾਂ ਦੇ ਵੀ ਲਿਖ ਕੇ ਲਾਤਾ, ਇੱਥੇ ਵੀ ਲਿਖ ਕੇ ਲਾਤਾ। ਸਾਰੇ ਪੰਜਾਬ ਦਾ ਪਹਿਲਾ ਸ਼ੋਰੂਮ ਆ ਜਿਹੜਾ ਰੇਟ ਵੀ ਬਾਜ਼ਾਰ ਨਾਲੋਂ ਅੱਧੇ ਅੱਧੇ ਦੇ ਰਿਹਾ ਤੇ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਕੇ ਲਾ ਰਹੇ ਆ, ਤਾਂ ਬੜਾ ਫਾਇਦਾ ਲੋਕਾਂ ਦਾ।
ਬਿਲਕੁਲ, ਇਹ ਸਾਰੇ ਫੈਕਟਰੀ ਰੇਟ ਤੇ ਸਮਾਨ ਮਿਲਦਾ ਪਿਆ 250 ਰੁਪਏ ਦੇ ਵਿੱਚ 5 ਮੀਟਰ ਕੱਪੜਾ ਚੁੰਨੀ ਨਾਲ ਆ।
ਹਾਂਜੀ,
ਸਭ ਤੋਂ ਵਧੀਆ ਵੈਰਾਈਟੀ ਬਾਜ਼ਾਰ ਦੀ ਲੁੱਟ ਤੋਂ ਬਚਣ ਲਈ ਜੇ ਤੁਸੀਂ ਆਣਾ ਤੇ 1000 ਰੁਪਏ ਦੇ ਵਿੱਚ ਚਾਰ ਸੂਟ ਆਉਂਦੇ ਹੈਗੇ ਆ। ਵੈਰਾਈਟੀ ਬਹੁਤ ਵਧੀਆ, ਕੱਪੜਾ ਕਾਟਨ, ਪਿਓਰ ਕਾਟਨ ਦੇ ਵਿੱਚ ਕੱਪੜਾ ਹੈਗਾ।
ਦੇਖੋ ਬਾਜ਼ਾਰ ਦੇ ਵਿੱਚ ਅੱਵਲ ਤਾਂ ਕੋਈ ਤੁਹਾਨੂੰ 5 ਮੀਟਰ ਕੱਪੜਾ ਨਹੀਂ ਦਿੰਦਾ, ਪੂਰਾ 4.5 ਮੀਟਰ ਦੇਈ ਜਾਂਦਾ, ਜੇ ਦਿੰਦਾ ਤਾਂ ਕੋਈ ਦੁਪੱਟਾ ਨਹੀਂ ਦਿੰਦਾ। ਦੁਪੱਟਾ ਵੀ ਖੁੱਲਾ ਡੁੱਲਾ, ਰੰਗ ਇਹਦੇ ਵਿੱਚ ਬਹੁਤ ਸਾਰੇ ਆ। ਬਾਜ਼ਾਰ 'ਚ 500 600 ਤੋਂ ਘੱਟ ਕਿਸੇ ਨੇ ਦੇਣਾ ਨਹੀਂ, ਇੱਥੋਂ ਤੁਹਾਨੂੰ ਆਪਾਂ ਦੇ ਦੇਣਾ ਸਿਰਫ 250 ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਵੀ ਦਿਖਾ ਦਿਓ ਹੋਰ ਵੈਰਾਈਟੀ।
ਇਸ ਤੋਂ ਇਲਾਵਾ ਬਹੁਤ ਵੈਰਾਈਟੀ ਆਈ, 350 ਰੁਪਏ ਦੇ ਵਿੱਚ ਸੂਟ ਆਏ ਆ, 5-5 ਮੀਟਰ ਕੱਪੜੇ, ਖੁੱਲੇ ਡੁੱਲੇ ਸੂਟ ਬਣੂਗੇ।
ਸੋ ਆਹ ਦੇਖੋ ਬੁਟੀਕਾਂ ਵਾਲੇ ਪੀਸ ਆ ਜਿਹੜੇ ਬਾਜ਼ਾਰ 'ਚ 8-800 ਦੇ, ਇੱਥੇ 700 ਦੇ ਦੋ ਦੇਣੇ ਆ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਵੈਰਾਈਟੀ, ਕਾਫੀ ਰੰਗ ਮਿਲ ਜਾਣੇ ਆ। 350 ਰੁਪਏ ਦਾ ਲਿਖ ਕੇ ਲਾਤਾ, ਬਹੁਤ ਸਾਰੇ ਰੰਗ ਡਿਜ਼ਾਈਨ ਇਹਦੇ ਵਿੱਚ ਆ ਚੁੱਕੇ ਹੈਗੇ ਆ। ਆਹ ਵੀ ਦਿਖਾ ਦਿਓ ਸਰ, ਆਹ ਵੀ ਮੈਂ ਦੇਖ ਰਿਹਾ ਜੀ, ਜਿਹੜੇ ਕਾਫੀ ਪ੍ਰਿੰਟਡ ਸੂਟ ਹੈਗੇ ਆ, ਨਾਲ ਕਢਾਈਆਂ ਕੱਢੀਆਂ, 1200 1400 ਇਦਾਂ ਚੱਲਦਾ ਬਾਜ਼ਾਰ 'ਚ ਰੇਟ।
ਬਾਜ਼ਾਰ 'ਚ ਕੱਲੀ ਕੱਲੀ ਦੁਕਾਨ ਤੇ ਘੁੰਮ ਕੇ ਦੇਖ ਲਓ, ਕੋਈ 1200, ਕੋਈ 1500 ਮੰਗੀ ਜਾਂਦਾ, ਕੋਈ 1000 ਮੰਗੀ ਜਾਂਦਾ। ਇੱਥੇ ਸਿਰਫ 450 ਰੁਪਏ ਦੇ ਵਿੱਚ ਹਰ ਸੂਟ ਦੀ ਫੋਟੋ ਨਾਲ ਆ, ਡਿਜ਼ਾਈਨ ਨਾਲ, ਡਿਜ਼ਾਈਨਰ ਸੂਟ ਹੈਗੇ ਆ ਬੁਟੀਕ ਦੇ।
ਕੋਈ ਸੂਟ 1000 ਤੋਂ ਘੱਟ ਨਹੀਂ ਮਿਲਣਾ, ਸਿਰਫ 450 ਰੁਪਏ 'ਚ।
ਦੇਖੋ ਸੋਲੋ ਪੀਸ ਜਿੱਥੇ ਫੋਟੋ ਲੱਗ ਗਈ 1200 1400, ਪਰ ਇੱਥੇ 450 ਦੇ ਵਿੱਚ। ਇਸ ਤੋਂ ਇਲਾਵਾ ਆ ਵੀ ਚੈੱਕ ਕਰ ਲਓ, ਮਤਲਬ 450 ਦੇ ਵਿੱਚ ਇੱਕੋ ਹੀ ਤਰ੍ਹਾਂ ਦਾ ਸੂਟ ਨਹੀਂ, ਡਿਜ਼ਾਈਨ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਆ, ਕੱਪੜਾ ਬਹੁਤ ਸਾਰਾ ਮਿਲ ਜਾਣਾ। 450 ਦੇ ਵਿੱਚ ਕਾਫੀ ਡਿਜ਼ਾਈਨ ਆ ਜੀ।
450 'ਚ ਬਹੁਤ ਵੈਰਾਈਟੀ ਆਈ ਹੈਗੀ, ਡਿਜ਼ਾਈਨ ਇੱਕ ਤੋਂ ਇੱਕ ਨਵੇਂ।
ਆਹ ਦੇਖੋ ਵੀ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਹੇਜ ਦਾ ਕੱਪੜਾ ਲੈਣਾ, ਕੋਈ ਇਹਦਾ 1400, 1500, 1600 1600 ਰੁਪਈਆ ਬਾਜ਼ਾਰ 'ਚ ਸੂਟਾਂ ਦੇ ਰੇਟ ਮੰਗਦੇ ਆ। ਇੱਥੇ 15 16 16 ਸੂਟ 550 'ਚ ਮਿਲ ਜਾਣਾ। ਦਾਜ ਬੇੜ ਦਾ ਕੱਪੜਾ ਲੈਣਾ ਜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ 50,000 ਦਾ, Wada Depot ਸਿਰਫ 15,000 'ਚ ਦੇ ਦਿਆਂਗੇ। ਸਰ ਆਹ ਦੇਖੋ ਫੋਟੋਆਂ ਵਾਲੇ ਪੀਸ ਆ, ਸ਼ਗਨਾਂ ਵਾਲੇ ਰੰਗ ਆ, ਹਰ ਇੱਕ ਤਰ੍ਹਾਂ ਦੀ ਰੇਂਜ, ਪਰ ਰੇਟ ਬੜਾ ਘੱਟ, 3 ਗੁਣਾ ਰੇਟ ਘੱਟ ਆ।
ਇਹ ਰੇਟ ਦੇਖੋ ਜੀ, ਕਰੇਬ ਦਾ ਸੂਟ ਆਮ 1500 1200 ਸਾਰੇ ਮੰਗੀ ਜਾਂਦੇ, ਇੱਥੇ ਸਿਰਫ 550 ਪਿਓਰ ਕਰੇਬ ਦੇ ਵਿੱਚ ਸੂਟ ਆ, ਚੁੰਨੀ ਨਾਲ ਕਢਾਈ ਵਾਲੀ ਆ। ਬਹੁਤ ਵਧੀਆ ਵੈਰਾਈਟੀ ਆਈ ਸਿਰਫ 550 ਰੁਪਏ ਦੇ ਵਿੱਚ।
ਸਰ 5 5 10 10 ਰੁਪਏ ਦੇ ਮਾਰਜਨ ਤੇ ਤੁਸੀਂ ਕੱਪੜਾ ਵੇਚ ਰਹੇ ਹੋ। ਸਵੇਰੇ ਹੀ ਸ਼ਟਰ ਖੋਲਦਾ, ਲੋਕ ਆ ਜਾਂਦੇ ਆ, ਵੱਡਾ ਰੌਣਕ ਮੇਲਾ ਲੱਗ ਜਾਂਦਾ। ਬਚਾਉਣੇ ਬਚਾਉਣੇ ਕੀ ਹੋ ਤੁਸੀਂ?
ਦੇਖੋ ਜੀ, 10 ਰੁਪਏ ਨਾਲ ਸੂਟ ਇੱਥੇ 25 ਤੋਂ 30 ਹਜ਼ਾਰ ਸ਼ਾਮ ਤੱਕ ਵੇਚ ਕੇ ਜਾਈਦਾ। 10 ਰੁਪਏ ਨਾਲ ਹੀ ਬਹੁਤ ਪੈਸੇ ਬਚ ਜਾਂਦੇ, ਸੋ ਇਸ ਤੋਂ ਜ਼ਿਆਦਾ ਦੀ ਲੋੜ ਨਹੀਂ ਹੈਗੀ ਜੀ।
ਬਾਜ਼ਾਰ 'ਚ ਜਾਉਂਗੇ ਇਹ ਸੂਟ ਦਾ ਰੇਟ 1400 ਤੋਂ 1600 ਦੇਣਾ ਪੈਣਾ। Wada Depot ਤੇ ਆਉਂਗੇ 550 'ਚ। ਇੱਥੇ ਇੱਕ ਦੋ ਨਹੀਂ, ਜਿੰਨੇ ਮਰਜ਼ੀ ਲੈ ਜਾਓ। ਇਦਾਂ ਦੀ ਸ਼ਰਤ ਤੇ ਨਹੀਂ ਜਿਵੇਂ ਚਾਰ ਚਾਰ ਸੈੱਟ ਬਾਈ ਸੈੱਟ ਲੈਣਾ ਪੈਣਾ,
ਦੇਖੋ ਜੀ, ਕਿਸੇ ਨੂੰ ਇੱਕ ਚਾਹੀਦਾ ਇੱਕ ਲੈ ਜਾਓ, ਪੰਜ ਚਾਹੀਦੇ ਪੰਜ, 500 ਚਾਹੀਦਾ 500 ਮਿਲੂਗਾ ਜੀ।
ਕੋਈ ਸ਼ਰਤ ਨਹੀਂ ਹੈਗੀ। ਇਹ ਵੀ ਤੁਹਾਡਾ ਵੱਡਾ ਫਾਇਦਾ ਹੋਣਾ। ਦੇਖੋ ਜੈਪੁਰੀ ਦੁਪੱਟੇ ਦੇਖ ਲਓ ਨਾ, 200, 250, 300 ਬਾਜ਼ਾਰ ਦਾ ਰੇਟ ਆ, ਪਰ ਸਾਡੇ ਕੋਲ ਆ ਜਾਓ ਸਿਰਫ 100 ਰੁਪਏ ਦਾ ਦੁਪੱਟਾ। ਇਹਦੇ ਵਿੱਚ ਵੀ ਦੇਖੋ ਸਾਈਜ਼ ਖੁੱਲੇ ਡੁੱਲੇ ਆ, ਰੰਗ ਕਾਫੀ ਆ, ਇਹ ਵੀ ਸਿਰਫ 100 ਰੁਪਏ 'ਚ।
ਸਿਰਫ 100 ਰੁਪਏ ਦੇ ਵਿੱਚ 250 ਰੁਪਏ ਦਾ ਦੁਪੱਟਾ ਸਿਰਫ 100 ਰੁਪਏ 'ਚ ਮਿਲੂਗਾ ਇੱਥੇ।
ਆ ਦੇਖੋ ਰੰਗ ਦੇਖੋ, ਜਿੱਦਾਂ ਦਾ ਰੰਗ ਚਾਹੀਦਾ, ਜਿਹੜਾ ਵੀ ਤੁਹਾਨੂੰ ਚਾਹੀਦਾ ਤੁਸੀਂ ਲੈ ਕੇ ਜਾ ਸਕਦੇ 100 ਰੁਪਏ 'ਚ। ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਜਿਹੜੇ ਹੈਵੀ ਸੂਟ ਆ ਨਾ, ਇਹਨਾਂ ਵਿੱਚ ਹੀ ਤੁਹਾਡੀ ਲੁੱਟ ਹੁੰਦੀ ਆ। ਗਰਮੀਆਂ ਦੇ ਵਿੱਚ ਪਾਉਣ ਲਈ ਸੋਹਣੇ ਸੋਹਣੇ ਰੰਗ ਤਾਂ ਹੈਗੇ ਹੀ ਆ। ਰੇਟ ਚੈੱਕ ਕਰ ਲਓ, 1695 ਵਾਲਾ ਇੱਥੇ 695 ਸੂਟ ਦੇਤਾ। ਇੱਕ ਸੂਟ ਪਿੱਛੇ 1000 ਰੁਪਏ ਦਾ ਫਾਇਦਾ ਤੁਹਾਡਾ।
ਲਖਨਊ ਦੀ ਧਾਗੇ ਦੀ ਕਢਾਈ ਵੀ 695 ਰੁਪਏ ਦਾ ਸੂਟ, ਪਿਓਰ ਕਾਟਨ ਦੇ ਵਿੱਚ ਪਿਓਰ ਵੈਰਾਈਟੀ ਆਊਗੀ, ਕੋਈ ਡਿਜ਼ਾਈਨ ਇੱਕ ਤੋਂ ਇੱਕ ਨਵੇਂ ਮਿਲੂਗੇ ਇਹਦੇ ਵਿੱਚ। ਫਿਰ ਸਲਵੋਸਕੀ ਵਰਕ ਦੇ ਪਿਓਰ ਕਾਟਨ ਦੇ ਸੂਟ 695 ਰੁਪਏ ਦੇ ਵਿੱਚ, ਸਿਰਫ 695।
ਮਤਲਬ 695 ਚ 1 2 4 5 10 ਡਿਜ਼ਾਈਨ ਨਹੀਂ, 100 100 ਡਿਜ਼ਾਈਨ ਆ, ਤੁਸੀਂ ਜਿਹੜਾ ਮਰਜ਼ੀ ਚੱਕ ਕੇ ਲੈ ਜਾਓ, 695 ਤੁਹਾਨੂੰ ਦੇ ਦਾਂਗੇ। ਆ ਵੀ ਚੈੱਕ ਕਰ ਲਓ ਜੀ, ਜਿਹੜੇ ਬੁਟੀਕਾਂ ਵਾਲੇ ਪੀਸ ਆ, ਟੌਪ ਟੌਪ ਦੇ ਪੀਸ ਨਾ, ਬਾਜ਼ਾਰ 'ਚ 1600, 1700, 1800, ਇਹ ਵੀ 695 ਚ ਦੁਪੱਟੇ ਨਾਲ ਦੇ ਦੇਣੇ ਆ। ਇਹਦੇ ਵਿੱਚ ਰੰਗ ਤੁਹਾਨੂੰ ਕਾਫੀ ਮਿਲ ਜਾਣੇ ਆ। ਤੁਸੀਂ ਬਲੈਕ ਲੈ ਜਾਓ, ਤੁਸੀਂ ਵਾਈਟ ਲੈ ਜਾਓ, ਜੇ ਕਿਸੇ ਨੂੰ ਪਿੰਕ ਕਲਰ ਪਸੰਦ ਹੈ ਪਿੰਕ ਲੈ ਜਾਓ। ਕਢਾਈਆਂ ਵਾਲੇ ਪੀਸ, ਫੋਟੋਆਂ ਵਾਲੇ, ਮਾਡਲ ਵਾਲੇ ਸਿਰਫ 695 ਰੁਪਏ ਦੇ ਵਿੱਚ ਕਰ ਦਿੱਤੇ ਹੈਗੇ ਆ।
ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ, ਕੋਈ 1200 ਨਹੀਂ, ਕੋਈ 1500 ਨਹੀਂ, ਸਿਰਫ ਆਪਾਂ ਦੇਣੇ ਹੈਗੇ 800 ਤੇ 95 ਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖ ਮਿਲਣੇ, ਤੁਸੀਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਕਲਰ ਲੈ ਕੇ ਜਾ ਸਕਦੇ ਆ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਕਲਰ ਆ ਚੁੱਕੇ ਚ, ਹਰ ਤਰ੍ਹਾਂ ਤੁਹਾਨੂੰ ਵਰਕ ਮਿਲਣੇ ਹੈਗੇ ਆ।
ਆ ਵੀ ਜੀ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦਾ, ਕਹਿੰਦੇ ਵੀ ਟਾਈਗਰ ਪ੍ਰਿੰਟ ਚਾਹੀਦਾ ਸਾਨੂੰ, ਟਾਈਗਰ ਪ੍ਰਿੰਟ ਵਾਲਾ। ਆ ਦੇਖੋ ਫੋਟੋ ਵਾਲਾ ਪੀਸ ਹੈ ਇਹ ਵੀ ਤੁਹਾਨੂੰ ਆਪਾਂ ਸਿਰਫ 695 ਦੇ ਵਿੱਚ ਦੇ ਦੇਣਾ। ਜਿੰਨਾ ਮਰਜ਼ੀ ਇਹਦੇ ਵਿੱਚ ਲੈ ਜਾਓ ਤੁਸੀਂ, ਹੋਰ ਵੀ ਆ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ।
ਸੋ ਬੁਟੀਕ ਵਾਲੇ ਬਹੁਤ ਸੋਹਣੇ ਸੋਹਣੇ ਪੀਸ ਆ ਚੁੱਕੇ ਹੈਗੇ ਸਿਰਫ 600 ਤੇ 95। ਦੇਖੋ ਸ਼ਰਟ ਕਿੰਨੀ ਪਿਆਰੀ ਆ ਚੁੱਕੀ ਹੈ, ਬਾਟਮ ਕਿੰਨੀ ਵਧੀਆ ਆ ਚੁੱਕੀ, ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਹੈ, ਡਿਜ਼ਾਈਨਰ ਆ ਚੁੱਕੇ ਹੈ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਹਰ ਤਰ੍ਹਾਂ ਤੁਹਾਨੂੰ ਲਾਈਟ ਕਲਰ, ਡਾਰਕ ਕਲਰ, ਹਰ ਤਰ੍ਹਾਂ ਤੁਹਾਨੂੰ ਵੈਰਾਈਟੀ ਮਿਲ ਜਾਣੀ ਹੈਗੀ ਹੈ।
695 ਦੇ ਵਿੱਚ ਇੱਕ ਹੀ ਡਿਜ਼ਾਈਨ ਨਹੀਂ ਸਾਡੇ ਕੋਲ, 695 'ਚ ਹੈਵੀ ਹੈਵੀ ਚੀਜ਼ਾਂ। ਫਰੰਟ ਦੇਖੋ, ਘੇਰੇ ਦੇਖੋ, ਗਲਾਂ ਦੇ ਕੰਮ ਦੇਖੋ, ਆ ਰੇਟ ਵੀ ਪੜ੍ਹ ਲਓ, ਕੋਈ ਇਦਾਂ ਨਹੀਂ ਵੀ ਗਲਤ ਬੋਲ ਰਹੇ ਆ, 1700-1800 ਤੋਂ ਘੱਟ ਨਹੀਂ, 695 ਦੇ ਵਿੱਚ ਦੇਣਾ। ਰੰਗ ਇਹ 'ਚ ਬਹੁਤ ਸਾਰੇ ਆ। ਆਹ ਫਰੰਟ ਦੇਖੋ, ਦੇਖੋ ਬਾਟਮ ਵਰਕ ਬੜਾ ਸੋਹਣਾ ਇਹ ਤੇ ਕੰਮ ਕੀਤਾ ਹੈ, ਕਲਰ ਵੀ ਬੜਾ ਸੋਹਣਾ। ਇਹ ਵੀ ਤੁਹਾਨੂੰ ਕੋਈ ਜ਼ਿਆਦਾ ਮਹਿੰਗਾ ਨਹੀਂ ਦੇਣਾ, 695 ਦੇ ਵਿੱਚ ਆਪਾਂ ਦੇ ਦੇਣਾ ਹੈਗਾ। ਸੋ ਹੁਣ ਤੁਹਾਨੂੰ 2-2000 ਰੁਪਇਆ ਖਰਚਣ ਦੀ ਲੋੜ ਹੀ ਹੈ ਨਹੀਂ, ਕਿਉਂਕਿ Wada Depot ਦੇ 2-2000 ਵਾਲੇ ਸੂਟ ਤੁਹਾਨੂੰ ਸਿਰਫ 895 ਦੇ ਵਿੱਚ ਮਿਲ ਰਹੇ ਆ। ਰੰਗ ਇਹਦੇ ਵਿੱਚ ਦੇਖੋ ਬੜੇ ਸੋਹਣੇ, ਜਿਹੜਾ ਮਰਜ਼ੀ ਰੰਗ ਲੈ ਜਾਓ। 2000 ਵਾਲਾ ਸੂਟ ਤੁਹਾਨੂੰ ਸਿਰਫ 895 ਦੇ ਵਿੱਚ ਦੇ ਦੇਣਾ। ਬਲੈਕ ਸੂਟ ਵੀ ਆ, ਮਾਡਲ ਵਾਲੇ ਪੀਸ ਤੁਹਾਨੂੰ ਆਪਾਂ ਦੇ ਰਹੇ ਆ। ਆ ਵੀ ਦੇਖੋ ਪ੍ਰਿੰਟਡ ਸੂਟ ਫੁੱਲਾਂ ਵਾਲਾ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਬੁਟੀਕ ਪੀਸ ਆ ਚੁੱਕੇ ਤੁਹਾਡੇ ਵਾਸਤੇ, ਜਿਹੜੇ ਬਾਹਰ ਮਿਲਦਾ ਹੈਗਾ 2000 2500 ਦਾ, ਆਪਾਂ ਦੇਣਾ ਸਿਰਫ 1000 ਤੇ 50 ਰੁਪਏ ਵਿੱਚ। ਸ਼ਰਟ ਕਿੰਨੀ ਪਿਆਰੀ ਆ ਚੁੱਕੀ, ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਆ। ਚੁੰਨੀਆਂ ਨਾਲ ਪਿਓਰ ਦੀਆਂ ਆ ਚੁੱਕੀਆਂ ਹੈ ਡਬਲ ਸ਼ੇਡਡ, ਤੁਸੀਂ ਜਿੱਦਾਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਸਿਰਫ 1000 ਤੇ 50 ਰੁਪਏ ਵਿੱਚ।
ਛੇਤੀ ਆ ਜਾਓ ਜੀ, 2-2000 ਵਾਲੇ ਸੂਟ 1000 ਹਜ਼ਾਰ ਚ ਕਰਤੇ ਆ, 4-5 ਦਿਨ ਦਾ ਫਾਇਦਾ। ਜੇ ਤੁਸੀਂ ਬੁਟੀਕਾਂ ਵਾਲੇ ਪੀਸ ਲੈਣੇ ਆ, ਥੋੜਾ ਜਿਹਾ ਇਦੋਂ ਉੱਪਰ ਵੀ ਜਾਣਾ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਤੇ ਇਹਦੇ ਵਿੱਚ ਵੀ ਦੇਖੋ ਬੜੇ ਸੋਹਣੇ ਸੋਹਣੇ ਡਿਜ਼ਾਈਨ ਪਫ ਵਰਕ ਵਾਲੇ ਆ ਗਏ ਆ, ਹੋਰ ਵੈਰਾਈਟੀਆਂ ਆ ਗਈਆਂ ਆ। ਦੇਖੋ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਲੈ ਕੇ ਜਾ ਸਕਦੇ ਆ। ਮਤਲਬ ਇੱਕੋ ਹੀ ਛੱਤ ਹੇਠਾਂ ਤੁਹਾਡੀ ਪਸੰਦੀਦਾ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ। ਕੋਈ ਹੋਰ ਜਾਣਕਾਰੀ ਲੈਣੀ ਹੈ ਤੇ ਨੰਬਰ ਸਾਡੀ ਸਕਰੀਨ ਤੇ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, BANGA।